ਪੰਜਾਬ ਦੀ ਸਾਬਕਾ ਕੈਬਨਿਟ ਮੰਤਰੀ ਦੇ ਹੁਣ ਉਸ ਦੇ ਇਲਾਕੇ ਦੇ ਵਿੱਚ ਹੀ ਜਿਹੜੇ ਗੁੰਮਸ਼ੁਦਗੀ ਦੇ ਜਿਹੜੇ ਪੋਸਟਰ ਨੇ ਉਹ ਲੱਗਣੇ ਸ਼ੁਰੂ ਹੋਏ ਨੇ। ਦੱਸ ਦਈਏ ਕਿ ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਸਾਬਕਾ ਕੈਬਨਿਟ ਮੰਤਰੀ ਨੇ, ਤਾਂ ਉਹਨਾਂ ਦੇ ਹਲਕੇ ਦੇ ਵਿੱਚ ਖਰੜ ਦੇ ਵਿੱਚ ਹੀ ਜਿਹੜੇ ਗੁੰਮਸ਼ੁਦਗੀ ਦੇ ਪੋਸਟਰ ਨੇ ਉਹ ਲੱਗਣੇ ਸ਼ੁਰੂ ਹੋਏ ਨੇ। ਦੱਸ ਦਈਏ ਕਿ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਹੁਣ ਜਿਹੜੇ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਹੁਣ ਉਹ ਇਲਾਕੇ ਦੇ ਵਿੱਚ ਦਿਖਾਈ ਹੀ ਨਹੀਂ ਦਿੰਦੇ। ਇਲਾਕੇ ਦੇ ਜਿਹੜੇ ਵਿਕਾਸ ਕਾਰਜ ਸੀ ਉਹ ਉੱਥੇ ਦੇ ਉੱਥੇ ਹੀ ਪਏ ਨੇ। ਲੋਕਾਂ ਦੇ ਵੱਲੋਂ ਹੁਣ ਜਿਹੜਾ ਗੁੱਸਾ ਹੈ ਉਹ ਰੱਜ ਕੇ ਜਿਹੜਾ ਜ਼ਾਹਿਰ ਆ ਉਹ ਕੀਤਾ ਜਾ ਰਿਹਾ। ਦੱਸ ਦਈਏ ਕਿ ਪੰਜਾਬ ਦੇ ਸਾਬਕਾ ਮੰਤਰੀ ਅਤੇ ਮੋਹਾਲੀ ਦੇ ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਦੇ ਗੁੰਮਸ਼ੁਦਾ ਹੋਣ ਦੇ ਪੋਸਟਰ ਇਲਾਕੇ ਦੇ ਵਿੱਚ ਲਗਾਏ ਗਏ ਨੇ। ਇਹ ਪੋਸਟਰ ਕਾਂਗਰਸੀ ਆਗੂਆਂ ਦੇ ਵੱਲੋਂ ਲਗਾਏ ਗਏ ਨੇ। ਉਹਨਾਂ ਦਾ ਦੋਸ਼ ਹੈ ਕਿ ਵਿਧਾਇਕ ਨੇ ਇਲਾਕੇ ਦੇ ਵਿੱਚ ਕੋਈ ਵਿਕਾਸ ਕਾਰਜ ਨਹੀਂ ਕੀਤਾ, ਇਸ ਕਾਰਨ ਲੋਕ ਬਹੁਤ ਪਰੇਸ਼ਾਨ ਨੇ। ਯੂਥ ਕਾਂਗਰਸ ਦੇ ਆਗੂਆਂ ਦਾ ਕਹਿਣਾ ਹੈ ਕਿ ਲੋਕਾਂ ਨੇ ਸਾਨੂੰ ਇਸ ਬਾਰੇ ਦੱਸਿਆ, ਜਿਸ ਤੋਂ ਬਾਅਦ ਉਹ ਇੱਥੇ ਆਏ ਸਨ। ਉਹਨਾਂ ਕਿਹਾ ਕਿ ਭਾਵੇਂ ਵਿਧਾਇਕ ਸੜਕਾਂ ਤੇ ਜੇਸੀਬੀ ਲੈ ਕੇ ਘੁੰਮਦੇ ਦਿਖਾਈ ਦੇ ਰਹੇ ਨੇ, ਪਰ ਜਿੱਥੇ ਜੇਸੀਬੀ ਦੀ ਲੋੜ ਹੈ ਉੱਥੇ ਕੋਈ ਵਿਕਾਸ ਕਾਰਜ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਵਿਧਾਇਕ ਦੇ ਵੱਲੋਂ ਅਜੇ ਤੱਕ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਆ। ਇਸ ਮੌਕੇ ਪੰਜਾਬ ਯੂਥ ਕਾਂਗਰਸ ਦੇ ਜਨਰਲ ਸਕੱਤਰ ਦੀਪਕ ਵਰਮਾ ਨੇ ਕਿਹਾ ਕਿ ਇਹ ਕੁਰਾਲੀ ਦੀ ਮੇਨ ਐਂਟਰੈਂਸ ਹੈ, ਜਿੱਥੇ ਬਡਾਲੀ ਰੋਡ, ਜਿਸ ਨੂੰ ਬਡਾਲੀ ਰੋਡ ਵੀ ਕਿਹਾ ਜਾਂਦਾ। ਉਹਨਾਂ ਕਿਹਾ ਕਿ ਇਸ ਸੁਸਾਇਟੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ 5 ਤੋਂ 7 ਸਾਲਾਂ ਤੋਂ ਪਰਿਵਾਰ ਰਹਿ ਰਹੇ ਨੇ ਪਰ ਇਸ ਇਲਾਕੇ ਵਿੱਚ ਸੜਕ ਦੇ ਹਾਲਤ ਬਹੁਤ ਮਾੜੀ ਹੈ। ਇਸੇ ਤਰ੍ਹਾਂ ਰਾਜਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਗਲੀਆਂ ਦਾ ਜਿਹੜਾ ਹਾਲਾਤ ਹੈ ਬਹੁਤ ਮਾੜਾ ਹੋ ਚੁੱਕਿਆ। ਥੋੜ੍ਹੀ ਇਹ ਜਿਹੀ ਬਾਰਿਸ਼ ਦੇ ਨਾਲ ਵੀ ਬਹੁਤ ਸਾਰਾ ਪਾਣੀ ਹੈ ਜਿਹੜਾ ਉੱਥੇ ਭਰ ਜਾਂਦਾ। ਇਸ ਮੌਕੇ ਉਹਨਾਂ ਨੂੰ ਪੁੱਛਿਆ ਗਿਆ ਕਿ ਕੌਂਸਲਰ ਦਾ ਕੰਮ ਹੈ, ਤਾਂ ਕਿ ਤੁਸੀਂ ਕਦੇ ਆਪਣੇ ਕੌਂਸਲਰ ਨੂੰ ਇਸ ਬਾਰੇ ਦੱਸਿਆ, ਤਾਂ ਉਹਨਾਂ ਦਾ ਜਵਾਬ ਸੀਗਾ ਕਿ ਕੌਂਸਲਰ ਫੋਨ ਨਹੀਂ ਚੁੱਕਦੇ। ਉਹਨਾਂ ਕਿਹਾ ਕਿ ਲੋਕਾਂ ਨੇ ਖੁਦ ਸੀਵਰੇਜ ਦੀ ਮੁਰੰਮਤ ਕਰਵਾਈ ਹੈ, ਕੋਈ ਸੁਣਵਾਈ ਨਹੀਂ ਹੋ ਰਹੀ। ਲੋਕਾਂ ਨੇ ਕਿਹਾ ਕਿ ਅਸੀਂ ਲੱਖਾਂ ਰੁਪਏ ਦੇ ਕਰਜ਼ੇ ਲੈ ਕੇ ਘਰ ਖਰੀਦੇ ਨੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਜਿੱਥੇ ਉਹਨਾਂ ਨੇ ਗੈਰ ਕਾਨੂੰਨੀ ਕਲੋਨੀਆਂ ਵਿਰੁੱਧ ਕਾਰਵਾਈ ਕਰਨ ਦੀ ਗੱਲ ਕੀਤੀ ਤਾਂ ਡੀਲਰਾਂ ਵਿਰੁੱਧ ਕਾਰਵਾਈ ਕਰੋ, ਇਸ ਵਿੱਚ ਆਮ ਲੋਕਾਂ ਦਾ ਕੀ ਕਸੂਰ ਹੈ? ਉਹਨਾਂ ਕਿਹਾ ਕਿ ਲੋਕਾਂ ਨੇ ਮਜਬੂਰੀ ਕਾਰਨ ਇਹ ਰਸਤਾ ਚੁਣਿਆ ਹੈ। ਤਾਂ ਹੁਣ ਜਿਹੜੇ ਵਿਧਾਇਕ ਲਗਾਤਾਰ ਆਪਣੇ ਵਿਕਾਸ ਕਾਰਜਾਂ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ, ਲਗਾਤਾਰ ਸੜਕਾਂ ਤੇ ਜੇਸੀਬੀਆਂ ਲੈ ਕੇ ਘੁੰਮਦੇ ਨਜ਼ਰ ਆਉਂਦੇ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਟਾਈਮ ਤੇ ਬੁਲਾ ਕੇ ਉਹਨਾਂ ਦੀ ਝਾੜ ਖੱਪ ਕਰਦੇ ਨੇ, ਤਾਂ ਹੁਣ ਉਸੇ ਵਿਧਾਇਕ ਅਨਮੋਲ ਗਗਨ ਮਾਨ ਦੇ ਜਿਹੜੇ ਪੋਸਟਰ ਨੇ ਉਹ ਗੁੰਮਸ਼ੁਦਗੀ ਦੇ ਲੱਗਣੇ ਸ਼ੁਰੂ ਹੋਏ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਐਮਪੀ ਡਾਕਟਰ ਚਰਨਜੀਤ ਸਿੰਘ ਚੰਨੀ ਅਤੇ ਐਮਪੀ ਲੁਧਿਆਣਾ ਤੋਂ ਰਾਜਾ ਵੜਿੰਗ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦੇ ਜਿਹੜੇ ਗੁੰਮਸ਼ੁਦਗੀ ਦੇ ਪੋਸਟਰ ਨੇ ਉਹ ਵੀ ਲੱਗੇ ਸੀ। ਤਾਂ ਹੁਣ ਵਾਰੀ ਆਪ ਦੇ ਵਿਧਾਇਕ ਦੀ ਆਈ ਆ। ਦੱਸ ਦਈਏ ਕਿ ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਜਿਹੜੇ ਸਾਬਕਾ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ, ਤਾਂ ਉਹਨਾਂ ਦੇ ਹੁਣ ਉਹਨਾਂ ਦੇ ਇਲਾਕੇ ਦੇ ਵਿੱਚ ਹੀ ਜਿਹੜੇ ਗੁੰਮਸ਼ੁਦਗੀ ਦੇ ਪੋਸਟਰ ਨੇ ਉਹ ਲੱਗਣੇ ਸ਼ੁਰੂ ਹੋਏ ਨੇ। ਲੋਕਾਂ ਦੇ ਵੱਲੋਂ ਜਿਹੜੇ ਗੰਭੀਰ ਇਲਜ਼ਾਮ ਨੇ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਉੱਤੇ ਲਗਾਏ ਜਾ ਰਹੇ ਨੇ।
ਕੀ ਨਾਮ ਹੈ ਜੀ? ਕਿੰਨੇ ਸਮੇਂ ਤੋਂ ਇੱਥੋਂ ਰਹਿ ਰਹੇ ਹੋ ਤੁਸੀਂ?
ਮੇਰਾ ਨਾਮ ਰਾਜ ਕੁਮਾਰ ਹੈ ਜੀ, 4 ਸਾਲ ਤੋਂ ਰਹਿਣਾ ਜੀ ਮੈਂ ਉਰੇ।
ਕੀ ਕੀ ਸਮੱਸਿਆ ਤੁਹਾਨੂੰ?
ਸਾਨੂੰ ਇੱਕ ਤਾਂ ਇਹਦੀ ਸਮੱਸਿਆ ਜੀ, ਆਵੇ ਆ ਜਾਈ ਨਹੀਂ ਹੈ ਜੀ, ਗਲੀਆਂ ਬਿਲਕੁਲ ਪਾਣੀ ਖੜ ਜਾਂਦਾ ਜੀ।
ਹੂੰ।
ਐਸੀ ਪ੍ਰੋਬਲਮ ਹੈ ਤੇ ਪਾਣੀ ਦੇ ਵੀ ਕੋਈ ਪ੍ਰਬੰਧ ਨਹੀਂ ਹੈਗਾ।
ਤੁਸੀਂ ਆਪਣੇ ਜਿਹੜੇ ਤੁਹਾਡੇ ਇਸ ਵਾਰਡ ਦੇ ਕਾਉਂਸਲਰ ਹੈ, ਉਹਨਾਂ ਤੱਕ ਤੁਸੀਂ ਜਾਣੂ ਕਰਵਾਇਆ, ਉਹਨਾਂ ਨੂੰ ਦੱਸਿਆ ਇਸ ਸਮੱਸਿਆ ਬਾਰੇ?
ਆ ਦੱਸਿਆ ਜੀ ਬਾਈ ਜੀ, ਆਏ ਹੁਣ ਮਹੀਨਾ ਦੋ।
ਫੋਨ ਚੱਕਦਾ ਕੌਣ ਹੈ?
ਹਾਂਜੀ।
ਫੋਨ ਚੱਕਦਾ ਕੌਣ ਹੈ ਜੇ ਨੁਮਾਇੰਦਾ ਫੋਨ ਕਰਦਾ ਤਾਂ?
ਹੂੰ।
ਅਸੀਂ ਫੋਨ ਕਰਦੇ, ਕੋਈ ਨੁਮਾਇੰਦਾ ਫੋਨ ਨਹੀਂ ਚੱਕਦਾ।
ਚੱਕਦੇ ਨਹੀਂ ਫੋਨ।
ਹਾਂ, ਮੈਂ ਸਿਸਟਰ ਹਾਂ ਸੋਨੀਆ ਮਹਾਜਨ।
ਤੁਸੀਂ ਸਮੱਸਿਆ ਦੱਸੀ? ਜੀ। ਜੀ।
ਇਹ ਇੱਥੇ 6 ਮਹੀਨੇ ਤੋਂ ਰਹਿ ਰਹੇ ਨੇ।
ਹੂੰ।
ਇਹਨਾਂ ਨੇ ਕੱਲ ਫੰਕਸ਼ਨ ਕਰਵਾਉਣਾ ਸੀ ਜਾਗਰਣ।
ਬਿਲਕੁਲ।
15 ਦਿਨ ਇਹਨਾਂ ਨੂੰ ਲਗਾਤਾਰ ਫੋਨ ਕੀਤੇ ਕਿ ਇੱਥੇ ਆ ਕੇ ਭਰਪਾਈ ਕਰ ਦਿਓ, ਇਹ ਸੀਵਰੇਜ ਖਰਾਬ ਕਰ ਗਏ, ਸੀਵਰੇਜ ਪੱਟੇ ਹੋਏ ਸੀ।
ਹਾਂ ਸੀ।
ਸੀਵਰੇਜ ਬੰਦ ਉਹਨਾਂ ਨੇ ਆਪਣੇ ਕੋਲੋਂ ਜੋ ਵੀ ਲੇਬਰ ਦੇ ਕੇ ਉਹਨਾਂ ਨੇ ਆਪਣੇ ਕੋਲੋਂ ਬੰਦ ਕਰਵਾਈ।
ਹੂੰ।
ਜਦ ਇਹਨਾਂ ਨੂੰ ਫੋਨ ਕਰੋ, ਇਹ ਫੋਨ ਚੱਕਦੇ ਨਹੀਂ। ਬਾਅਦ ਚੋਂ ਕਹਿੰਦੇ ਅਸੀਂ ਹੈ। ਕਿੱਥੇ ਹੋ ਤੁਸੀਂ? ਆਮ ਜਨਤਾ ਰੋਂਦੀ ਰਹਿੰਦੀ ਹੈ, ਤੁਸੀਂ ਆਪਣੇ ਘਰ ਬੈਠੇ ਪ੍ਰਸ਼ਾਦੇ ਛਕਦੇ ਹੋ।
ਆ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਬੰਦ ਕਰਾਏ ਜੀ ਅਸੀਂ ਨੇ। ਆਵਾਜਾਈ ਬੰਦ ਹੋ ਗਈ ਜਾ ਉਹ ਟੋਆ ਐਡਾ ਬੜਾ।
ਮੱਛਰ ਇੰਨਾ, ਮੱਛਰ ਇੰਨਾ, ਸੀਵਰੇਜ ਕੰਮ ਨਹੀਂ ਕਰਦੇ।
ਹੂੰ। ਹੂੰ।
ਜਦ ਦੇਖੋ ਕਦੀ ਇੱਧਰੋਂ ਦੀ ਕੁਛ ਹੋ ਰਿਹਾ, ਕਦੀ ਇੱਧਰੋਂ ਦੀ ਕੁਛ, ਕਿਸੇ ਨੂੰ ਬੁਖਾਰ ਹੈ ਤੇ ਕਿਸੇ ਨੂੰ ਵੋਮਿਟਿੰਗ ਹੋ ਰਹੀ ਹੈ।
ਸੋ ਅਸੀਂ
ਜਦ ਬਿਮਾਰ ਹੁੰਦਾ ਬੱਚਾ ਬਿਮਾਰ ਹੋ, ਸਿਆਣਾ ਬਿਮਾਰ ਹੋ, ਘਰਦਿਆਂ ਨੂੰ ਪ੍ਰੋਬਲਮ ਹੈ, ਕਿਸੇ ਨੂੰ ਨਹੀਂ ਹੈ।
ਨਹੀਂ, ਮੱਛਰ ਹੋ ਜਾਂਦਾ ਜੀ, ਮੱਛਰ ਦਾ ਆਟੋਮੈਟਿਕ ਮਲੇਰੀਆ ਜਾਂਦੇ ਸਿੱਧੇ ਹੀ।
ਨਾ ਨਾ ਤਾਂ ਇੱਥੋਂ ਦੀ MC ਆਉਣਗੇ, ਨਾ ਉਹਨਾਂ ਦੇ ਨੁਮਾਇੰਦਿਆਂ ਨੇ ਆਉਣਾ ਕਿ ਹਾਂ ਤੁਸੀਂ ਬਿਮਾਰ ਹੋ, ਆਓ ਤੁਹਾਨੂੰ ਲੈ ਕੇ ਚੱਲੀਏ ਕਿਤੇ। ਜੇ ਮਾਰਕੀਟ ਹੈ, ਮਾਰਕੀਟ ਵਿੱਚ ਟਾਵਾਂ ਟਾਵਾਂ ਦੁਕਾਨਾਂ ਹੈਗੀਆਂ, ਉੱਥੇ ਵੀ ਆਪਣੇ ਆਪਣਾ ਉਹਨਾਂ ਨੇ ਸਭ ਨੇ ਆਪਣਾ ਮੰਡੀ ਬਣਾਈ ਪਈ ਹੈ। ਜਿਹੜੇ ਆਮ ਬੰਦੇ ਆ 20 ਰੁਪਏ ਕਿਲੋ ਟਮਾਟਰ ਦੇ ਰਹੇ ਆ ਤੇ ਉਹਨਾਂ ਨੇ 30 35 ਦੇਣੇ ਆ। ਹਰ ਪਾਸੇ ਸਮੱਸਿਆ ਹੀ ਸਮੱਸਿਆ ਹੈ, ਕੋਈ ਸੁਣੇ ਤਾਂ ਹੈ।
ਜੀ। ਜਦੋਂ ਤੁਸੀਂ, ਜੀ ਬਿਲਕੁਲ, ਜਦੋਂ ਤੁਸੀਂ ਘਰ ਖਰੀਦਿਆ ਸੀ, ਕੋਈ ਤੁਹਾਨੂੰ ਦੱਸਿਆ ਵੀ ਇੱਥੇ ਜਿਹੜੀ ਗਲੀ ਪੁੱਡਾ ਅਪਰੂਵਡ ਹੈ ਤੁਸੀਂ ਜਾਂ?
ਹਾਂਜੀ, ਸਾਨੂੰ ਡੀਲਰ ਕਹਿੰਦੇ ਬਹੁਤ ਵਧੀਆ ਚੀਜ਼ ਹੈ। ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ ਇੱਥੇ ਸੀਵਰੇਜ ਨਹੀਂ ਪਏ ਹੋਏ, ਆਪਣੇ ਪ੍ਰਾਈਵੇਟ ਪਵਾਏ ਹੈ।
ਹੂੰ।
ਜੇ ਪਤਾ ਹੁੰਦਾ ਕੌਣ ਹੈ ਜਿਹੜਾ ਆਪਣਾ ਪੈਸਾ ਗਲਤ ਲਗਾਏਗਾ। ਹਰ ਕੋਈ ਚਾਹੁੰਦਾ ਇੱਕ ਨੰਬਰ ਦਾ ਪੈਸਾ ਮੇਰਾ ਇੱਕ ਨੰਬਰ 'ਚ ਲਗਾਉਂ।
ਹੂੰ।
ਕੋਈ ਨਹੀਂ ਚਾਹੇਗਾ ਕਿ ਜੇ ਕਲੋਨੀ ਇੱਥੇ ਗਲਤ ਕੱਟੀ ਹੋਈ ਹੈ ਜਾਂ ਇਲੀਗਲ ਹੈ ਤੇ ਮੈਂ ਉੱਥੇ ਫਸਾਂ। ਇਹ ਜੇ ਡੀਲਰ ਹੈ, ਇਹਨਾਂ ਨੂੰ ਫੜੋ ਪਹਿਲੇ, ਜਿਹੜੇ ਇਲੀਗਲ ਕਲੋਨੀਆਂ ਬਣਾਉਂਦੇ ਆ ਤੇ ਗਰੀਬ ਜਨਤਾ ਨੂੰ ਉੱਥੇ ਫਸਾਉਂਦੇ ਆ। ਹਰ ਕਿਸੇ ਨੂੰ ਆਪਣੀ ਛੱਤ ਚਾਹੀਦੀ ਬੱਚਿਆਂ ਵਾਸਤੇ।
ਜੀ।
ਉਹ ਜੇ ਸਾਰੀ ਉਮਰ ਲੋਨ ਉਤਾਰਦਾ ਹੈ, ਆਪਣੇ ਬੱਚਿਆਂ ਪਿੱਛੇ ਉਤਾਰਦਾ ਹੈ, ਲੋਨ ਲੈ ਕੇ ਮਕਾਨ ਬਣਾਉਂਦਾ, ਬਾਅਦ ਚ ਉਹਨੂੰ ਪਤਾ ਲੱਗਦਾ ਹੈ ਕਲੋਨੀ ਇਲੀਗਲ ਹੈ, ਡਿਸਟਰਕਟ ਕਰ ਦਿੱਤੀ ਜਾਂਦੀ ਹੈ। ਇਸ 'ਚ ਉਸ ਬੰਦੇ ਦਾ ਕੀ ਕੀ ਫਾਲਟ ਹੈ ਜਿੰਨੇ ਉੱਥੇ ਆ ਕੇ ਮਕਾਨ ਲਿੱਤਾ?
ਬਿਲਕੁਲ ਬਿਲਕੁਲ।
ਇਹ ਡੀਲਰਾਂ ਨੂੰ ਫੜੋ।
ਕੀ ਕਹੋਗੇ, ਕੀ ਕਹੋਗੇ ਵੀ ਜਦੋਂ ਇਹ ਕਲੋਨੀਆਂ ਜਿਹੜੀਆਂ ਬਣਦੀਆਂ ਹੈ, ਉਸੇ ਸਮੇਂ ਨਹੀਂ ਰੋਕਣਾ ਚਾਹੀਦਾ ਜੇਕਰ ਇਹ ਪੁੱਡਾ ਅਪਰੂਵਡ ਨਹੀਂ ਹੈ
ਇਹ ਕੋਈ
ਨਾ ਕੋਈ ਮੈਡੀਕਲ
ਕਾਨੂੰਨੀ ਤੌਰ ਤੇ?
ਕਲੋਨੀ ਦੇਖੋ ਅੱਜ ਦੀ ਨਹੀਂ ਹੈ, ਇਹ ਬਹੁਤ ਪੁਰਾਣੀ ਕਲੋਨੀ ਹੈ।
ਫੈਸਿਲਿਟੀ, ਨਾ ਕੋਈ ਹਸਪੀਟਲ, ਨਾ ਸਕੂਲ।
ਤਕਰੀਬਨ ਤਕਰੀਬਨ 10 ਤੋਂ 15 ਸਾਲ ਹੋ ਚੁੱਕੇ ਇਹਨੂੰ ਕਲੋਨੀ, ਇੱਕ ਨਵੀਂ ਕੋਈ ਅੱਜ ਦੀ ਕਲੋਨੀ ਨਹੀਂ ਹੈਗੀ ਇਹ।
ਹੂੰ।
ਸੋ ਅਸੀਂ ਤਾਂ ਅੱਜ ਇਹਨਾਂ ਦੀ ਸਾਰਿਆਂ ਦੀ ਗੁਜ਼ਾਰਿਸ਼ ਤੇ ਮੈਂ ਤਾਂ ਸਾਡੇ
ਇਹ ਕੀ ਹੈ ਜੀ?
ਗੁੰਮਸ਼ੁਦਾ।
ਸਾਬਕਾ ਮੰਤਰੀ ਗਗਨਮਾਨ ਜੀ ਨੇ, ਇਹਨਾਂ ਦਾ ਹਾਰ ਕੇ ਅਸੀਂ ਅੱਜ ਕਿਤੇ ਇੱਥੇ ਲੱਭਦੇ ਨਹੀਂ ਪਏ ਸਾਨੂੰ ਕਿਸੇ ਨੂੰ ਵੀ।
ਹੂੰ।
ਅਸੀਂ ਇਹਨਾਂ ਦਾ ਗੁੰਮਸ਼ੁਦਗੀ ਦਾ ਪੋਸਟਰ ਇੱਥੇ ਸਾਰੇ ਪਾਸੇ ਲਾਉਣ ਲੱਗੇ ਹਾਂ। ਜੇ ਕਿਸੇ ਨੂੰ ਪਤਾ ਹੋਵੇ ਤੇ ਸਾਡੇ ਤੱਕ ਜ਼ਰੂਰ ਪਹੁੰਚ ਕਰੋ। ਅਸੀਂ ਇਹਨਾਂ ਦੇ ਵਿਚਾਰਿਆਂ ਦੀ ਜੋ ਇਹਨਾਂ ਦੀ ਗੁਜ਼ਾਰਿਸ਼ ਆ, ਅਸੀਂ ਉਹਨਾਂ ਤੱਕ ਜ਼ਰੂਰ ਰੱਖ ਸਕੀਏ।
ਨਹੀਂ, ਤੁਸੀਂ ਗੁੰਮਸ਼ੁਦਾ ਦੇ ਜਿਹੜੇ ਪੋਸਟਰ ਲਏ ਵੇ ਆ, ਪਰ ਮੰਤਰੀ ਸਾਹਿਬ ਤਾਂ ਹਰ ਵੇਲੇ ਕਹਿੰਦੇ ਵੀ ਅਸੀਂ ਤਾਂ ਗਰਾਊਂਡ ਲੈਵਲ 'ਤੇ ਆ, ਹਰ ਇੱਕ ਥਾਂ 'ਤੇ। ਜੇ ਪਰਸੋਂ ਚੌਥੇ ਦੀ ਗੱਲ ਕਰੀਏ ਕੱਲ੍ਹ ਦੀ, ਨਵਾਂ ਗਰਾਊਂਡ ਦੇ ਵਿੱਚ ਜੀ, ਕੁਝ ਸਮਾਂ ਪਹਿਲਾਂ ਇੱਥੇ ਵੀ ਆ ਕੇ ਗਏ ਕੁਰਾਲੀ।
ਤੁਸੀਂ ਕਹਿੰਦੇ ਗਰਾਊਂਡ ਲੈਵਲ, ਮੈਂ ਕਹਿੰਦਾ ਆਪਾਂ ਗਰਾਊਂਡ ਲੈਵਲ ਤੇ ਖੜੇ ਆ।
ਹੂੰ
ਇੱਥੇ ਗਰਾਊਂਡ ਲੈਵਲ ਤੇ ਕੀ ਕੀਤਾ ਉਹਨਾਂ ਨੇ?
ਹੂੰ ਜੀ
ਇੱਧਰ ਨੂੰ ਆ ਕੇ ਦੇਖ ਲਓ ਪਿੱਛੇ।
ਕੋਈ ਇੱਕ ਚੀਜ਼ ਦੱਸ ਦਿਓ ਤੁਸੀਂ ਗਰਾਊਂਡ ਲੈਵਲ ਤੇ ਜਿਹੜੀ ਆਪਾਂ ਕਹਿ ਦਈਏ।
ਜੀ
ਸਰ, ਕਿੱਥੇ ਹੈ ਜਿੱਥੇ ਤੁਸੀਂ ਸਮੂਥਲੀ ਚੱਲ ਪਾਓਗੇ ਇਸ ਰੋਡ ਤੇ?
ਹੂੰ
ਕਿੱਥੇ ਹੈ ਗਲੀਆਂ 'ਚ ਸਮੂਥਲੀ ਚੱਲੋਗੇ? ਕਦੇ ਬੱਚਾ ਡਿੱਗਦਾ, ਕਦੇ ਵੱਡਾ ਡਿੱਗਦਾ, ਬਜ਼ੁਰਗ ਡਿੱਗ ਜਾਏਗਾ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਜਿਹੜਾ ਡਿੱਗਿਆ
ਇਹਦਾ ਮਾੜਾ ਜਿਹਾ ਪਾਣੀ ਆਇਆ ਜੀ, ਹੁਣ ਹੀ ਦਿਖਾ ਦੇ ਤੁਹਾਨੂੰ।
ਲਾਅ ਐਂਡ ਆਰਡਰ ਪੰਜਾਬ ਦਾ ਉਹ ਖੇਰੂ ਖੇਰੂ ਹੋ ਰੱਖਿਆ।
ਉਹਨੂੰ ਮੁਸ਼ਕਿਲ ਹੋਣੀ ਹੈ।
ਹੂੰ
ਡਰੱਗ ਦਾ ਇੱਥੇ ਆਪਾਂ ਨੂੰ ਪਤਾ ਕੀ ਹਾਲ ਹੈ, ਤੇ ਮੈਂ ਕਹਿੰਦਾ ਰੋਜ਼ ਕਿਤੇ ਨਾ ਕਿਤੇ ਕੁਰਾਲੀ ਦੇ ਵਿੱਚ ਇੱਕ ਨਾ ਇੱਕ ਆਪਣੀ ਮਾਂ ਆਪਣੇ ਪੁੱਤ ਨੂੰ ਗਵਾ ਰਹੀ ਹੈ। ਸੋ ਆਪਾਂ ਕਿਸੇ ਕਿਸੇ
ਹੂੰ
ਆਹ ਮੁੰਡਾ ਦੇਸਰਾਜ ਨੂੰ ਪੁੱਛੋ ਜੀ, ਇਹ ਰੋਜ਼ ਆਵਾਜਾਈ ਹੈ ਜੀ ਆ ਮਗਰ।
ਪਾਸੇ ਦਾ ਕਹੀਏ ਕਿ ਸਰਕਾਰ ਨੇ ਕੁਝ ਸਵਾਹ ਉਡਾਈ ਹੈ। ਬੀਬਾ ਜੀ ਨੇ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਦੋਂ ਸੀਐਮ ਸੀਗੇ ਉਦੋਂ ਸਲਾਹ ਦਿੱਤੀ ਸੀ ਛੋਟੀ ਜਿਹੀ ਇੱਕ ਕਿ ਕੈਪਟਨ ਸਾਹਿਬ, ਕਿ ਤੁਹਾਡਾ ਇੱਕ ਸਾਲ ਰਹਿ ਗਿਆ, ਕਿ ਤੁਹਾਡੀ ਜਾਣ ਦੀ ਤਿਆਰੀ ਹੈ, ਕਿ ਤੁਸੀਂ ਇੱਕ ਚੱਜ ਦੇ ਕੰਮ ਕਰ ਲਓ, ਲੋਕ ਤੁਹਾਨੂੰ ਯਾਦ ਰੱਖਣਗੇ।
ਹੂੰ ਜੀ।
ਹੁਣ ਮੈਂ ਇੱਕ ਛੋਟੀ ਜਿਹੀ ਬੀਬਾ ਜੀ ਨੂੰ ਮੈਂ ਸਲਾਹ ਦੇਣੀ ਚਾਹੁੰਦਾ ਕਿ ਤੁਹਾਡੇ 1.5 ਸਾਲ ਰਹਿ ਗਏ, ਤੁਸੀਂ ਭਾਵੇਂ ਇੱਥੇ ਕੁਰਾਲੀ ਦੇ ਵਿੱਚ ਤਾਜ ਮਹਿਲ ਵੀ ਖੜਾ ਕਰ ਦਿਓ, ਲੋਕ ਤੁਹਾਨੂੰ ਫੇਰ ਵੀ ਇੱਥੇ ਵੜਨ ਨਹੀਂ ਦੇਣਗੇ। ਭਾਵੇਂ ਤੁਸੀਂ ਇੱਥੇ ਕੁਤੁਬ ਮੀਨਾਰ ਵੀ ਬਣਾ ਦਿਓ, ਤੁਹਾਨੂੰ ਇੱਥੇ ਲੋਕਾਂ ਨੇ ਇੱਥੇ ਵੜਨ ਨਹੀਂ ਦੇਣਾ ਆਉਣ ਵਾਲੀ ਇਲੈਕਸ਼ਨਾਂ ਦੇ ਵਿੱਚ।
ਬੇਸਿਕ ਫੈਸਿਲਿਟੀ ਪੂਰੀ ਹੋਏਗੀ ਤਾਂ ਹੀ ਕੋਈ ਯਾਦ ਕਰੇਗਾ, ਨਹੀਂ ਤਾਂ ਕੌਣ ਯਾਦ ਕਰੇਗਾ?
ਕੀ ਲੱਗਦਾ ਵੀ ਤਰੱਕੀ ਹੋਈ ਨਹੀਂ, ਕੋਈ ਵਿਕਾਸ ਕਾਰਜ ਹੋਏ ਨਹੀਂ?
ਬਿਲਕੁਲ ਵੀ ਨਹੀਂ ਹੋਏ। ਆ ਖੜੇ ਆਪਾਂ, ਦੇਖ ਲਓ, ਮੈਂ ਇਕੱਲਾ ਨਹੀਂ ਕਹਿ ਰਿਹਾ, ਦੇਖੋ ਸਾਰੇ ਕਿੰਨੀ ਆਵਾਮ ਖੜੀ ਇੱਥੇ ਇਹਨਾਂ
ਆ ਸਾਰੀ ਤਰੱਕੀ ਹੀ ਹੈ, ਦੇਖੋ ਸਾਰੇ ਪਾਸੇ।
ਨਾ ਬੁਰਾ ਹਾਲ ਹੈ ਜੀ
ਨੂੰ।
ਮੈਂ 2 ਦਿਨ ਹੋਏ ਸਿਰਫ ਇੱਥੇ ਆਈ ਹਾਂ, ਮੈਂ ਜਲੰਧਰ ਤੋਂ ਆਈ ਹਾਂ।
ਸਰਦਾਰ ਜੀ।
2 ਦਿਨ ਚ ਦੇਖ ਲਿਆ ਇੱਥੇ ਕੀ ਹਾਲ ਹੈ।
ਗਾਂ ਘੁੰਮੇ ਹੋ ਮਾੜਾ ਜਿਹਾ ਪਤਾ ਲੱਗੂ ਤੁਹਾਨੂੰ।
ਇਹ ਬਹੁਤ ਅੱਗੇ ਤੱਕ ਇੱਕ ਤਕਰੀਬਨ ਤਕਰੀਬਨ ਹਾਫ ਕਿਲੋਮੀਟਰ ਦਾ ਸਟ੍ਰੈਚ ਹੈ ਸਾਰਾ।
ਉਹੀ ਕਹਿੰਦੀ ਮੱਛਰ ਮੱਛਰ, ਬਿਮਾਰੀਆਂ,
ਇਹਦਾ ਮਾੜਾ ਜਿਹਾ ਮੀਂਹ ਹੈ ਜੀ, ਪਾਣੀ ਗੋਡੇ ਗੋਡੇ ਖੜ ਜੂਗਾ।
ਆਹ ਦੇਖੋ ਤੁਸੀਂ ਇੱਥੇ,
ਨਾ ਕੋਈ ਮੈਡੀਕਲ ਫੈਸਿਲਿਟੀ ਤੇ ਨਾ ਕੁਝ ਹੋਰ।
ਆਹ ਦੇਖੋ ਸਾਰਾ ਤੁਸੀਂ ਇੱਥੇ। ਇਹ ਤਾਂ ਹਲੇ ਲੱਕੀਲੀ ਅਸੀਂ ਅੱਜ ਡਰਾਈ ਡੇ ਦੇ ਵਿੱਚ ਆਏ ਆ, ਜੇ ਕਿਤੇ ਇੱਥੇ ਬਰਸਾਤ ਹੁੰਦੀ, ਮੈਂ ਕਹਿੰਦਾ ਵਿਚਾਰੇ ਇੱਥੇ ਅੱਜ ਆਉਂਦੇ ਵੀ ਨਾ।
ਹੂੰ
ਉੱਤੋਂ ਆਪਾਂ ਨੂੰ ਤਾਂ ਬਾਲਕਨੀ ਦੇ ਥਰੂ ਇਹਨਾਂ ਨਾਲ ਗੱਲ ਕਰਨੀ ਪੈਣੀ ਸੀ ਆਪਾਂ ਨੂੰ।
ਹਾਂਜੀ।
ਸੋ ਅਸੀਂ ਬੇਨਤੀ ਕਰਦੇ ਹਾਂ ਕਿ ਹਲੇ ਵੀ ਤੁਹਾਡੇ ਕੋਲ ਸਮਾਂ ਹੈਗਾ ਏ, ਸਾਲ ਡੇਢ ਸਾਲ ਜਿੰਨਾ ਵੀ ਬਚਿਆ ਏ, ਥੋੜ੍ਹਾ ਬਹੁਤ ਜੇ ਤੁਹਾਨੂੰ ਕੋਈ ਥੋੜ੍ਹੀ ਬਹੁਤੀ ਵੀ 1% ਵੀ ਜੇ ਤੁਹਾਨੂੰ ਸ਼ਰਮ ਹੈਗੀ ਆ, ਤਾਂ ਥੋੜ੍ਹਾ ਜਿਹਾ ਇੱਥੇ ਜਿਹੜੇ ਵਿਚਾਰੇ ਲੋਕ ਜ਼ਮੀਨੀ ਤੌਰ 'ਤੇ ਲੈਵਲ 'ਤੇ ਨੀਚੇ ਬੈਠੇ ਆ, ਥੋੜ੍ਹਾ ਜਿਹਾ ਇਹਨਾਂ ਲਈ ਸੋਚ ਕੇ ਕੁਛ ਨਾ ਕੁਛ ਡਿਵੈਲਪਮੈਂਟ ਕਰ ਜਾਓ।
ਨਹੀਂ, ਲੋਕਾਂ ਦਾ ਕਹਿਣਾ ਹੈ ਕਿ ਵਿਰੋਧੀ ਪਾਰਟੀ ਦੇ ਆ ਵੀ ਸ਼ਾਇਦ ਤਾਂ ਮੁੱਦਾ ਚੱਕ ਰਹੇ ਜਾਣ ਬੁੱਝ ਕੇ, ਜਾਂ ਫਿਰ ਪੋਸਟਰ ਹੈ ਜਿਹੜੇ ਤਾਂ ਲੈ ਕੇ ਆਏ ਆ ਤੁਸੀਂ।
ਨਹੀਂ, ਇਹ ਸੜਕ ਮੈਂ ਤਾਂ ਨਹੀਂ ਇਹ ਰਾਤੋਂ ਰਾਤ ਖਰਾਬ ਕਰਤੀ, ਇਹ ਤਾਂ ਇੱਥੇ ਨੈਚੁਰਲ ਹੈ ਸੜਕ।
ਹੂੰ
ਇਹ ਤਾਂ ਪੁੱਛ ਲਓ, ਇਹ ਤਾਂ ਤੇ 8 ਸਾਲਾਂ ਤੋਂ ਇੱਥੇ ਹੀ ਹੈ। ਮੈਂ ਤਾਂ ਨਹੀਂ ਸੜਕ ਅੱਜ ਪੁੱਟ ਕੇ ਆਪਣੇ ਘਰੇ ਲੈ ਗਿਆ।
ਹੂੰ
ਸੋ ਇਹਨਾਂ ਦਾ ਜਿਹੜੇ
ਨਹੀਂ, ਗੁੰਮਸ਼ੁਦਗੀ ਦੇ ਚਲੋ ਇਹ ਵਿਕਾਸ ਕਰਦੇ ਤਾਂ ਮੰਨਦੇ ਆ ਵੀ ਜਿਹੜੀ ਇਹ ਸੜਕ ਬਣਨੀ ਚਾਹੀਦੀ ਹੈ, ਜਿਹੜੇ ਤੁਸੀਂ ਪੋਸਟਰ ਲਾਏ ਮੈਂ ਉਸ ਦੀ ਗੱਲ ਕਰਦਾ ਵੀ ਉਹ ਤਾਂ ਕਹਿੰਦੇ ਵੀ ਅਸੀਂ
ਬੀਬਾ ਜੀ ਲੱਭਦੇ ਨਹੀਂ ਕਿਸੇ ਨੂੰ, ਕਿਸੇ ਦਾ ਕੋਈ ਕੰਮ ਹੋਵੇ। ਮੈਂ ਕਹਿੰਦਾ ਤੁਸੀਂ ਮੈਨੂੰ ਦੱਸ ਦਿਓ, ਕਿਸੇ ਨੇ ਆਖਰੀ ਕੋਈ 2-3 ਸਾਲਾਂ 'ਚ ਐਸੇ ਕਿਸੇ ਇੱਕ ਬੰਦੇ ਨੂੰ ਕੋਈ ਬੀਬਾ ਜੀ ਦੇ ਕਿਸੇ ਨੂੰ ਦਰਸ਼ਨ ਹੋਏ ਹੋਣ? ਉਹਨਾਂ ਦੀ ਨਾ ਤੁਸੀਂ ਗੱਲ ਕਰੋ, ਉਹਨਾਂ ਦੀ ਆਮ ਆਦਮੀ ਪਾਰਟੀ ਦੀ ਆਪ ਦੀ ਲੀਡਰਸ਼ਿਪ ਦੀ ਨਾ ਗੱਲ ਕਰੋ। ਉਹ ਤਾਂ ਕੀ ਪਤਾ 24 ਘੰਟੇ ਫੋਨ ਤੇ ਕਨੈਕਟਡ ਰਹਿੰਦੇ ਹੋਣ, ਸਾਨੂੰ ਉਹਨਾਂ ਤੋਂ ਕੀ ਮਤਲਬ ਹੈ? ਇਹਦੇ ਲੋਕਾਂ ਦੇ ਵਿੱਚ ਖੜਨਾ ਆ ਕੇ।
ਮਤਲਬ ਆਮ ਲੋਕਾਂ ਨਾਲ ਰਾਬਤਾ ਨਹੀਂ ਹੈ।
ਆਮ ਲੋਕਾਂ ਨਾਲ ਨਹੀਂ ਰਾਬਤਾ ਇਹਨਾਂ ਦਾ। 1947 ਦੇ ਵਿੱਚ ਸਾਨੂੰ ਜਿਹੜੇ ਬ੍ਰਿਟਿਸ਼ ਆਏ ਸੀ, ਇੰਨਾ ਉਹ ਨਹੀਂ ਲੁੱਟ ਕੇ ਗਏ ਅੱਜ ਜਿੰਨਾ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਸਾਨੂੰ ਲੁੱਟ ਕੇ ਜਾਣਾ ਇੱਥੋਂ ਪੰਜਾਬ ਤੋਂ।